ਫਗਵਾੜਾ ਸ਼ਹਿਰ ਦੇ ਗੁਰੂ ਹਰਗੋਬਿੰਦ ਨਗਰ ਵਿਖੇ ਸਥਿਤ ਬਾਂਸਲ ਮੈਡੀਕਲ ਸਟੋਰ ਤੇ ਤਿੰਨ ਅਣਪਛਾਤੇ ਨੌਜਵਾਨਾਂ ਨੇ ਪਿਸਤੌਲ ਦੀ ਨੋਕ ਤੇ ਕਰੀਬ ਪੰਜਾਹ ਹਜ਼ਾਰ ਰੁਪਏ ਦੀ ਲੁੱਟ ਕੀਤੀ ਤੇ ਫਰਾਰ ਹੋ ਗਏ। ਇਹ ਲੁੱਟ ਦੀ ਸਾਰੀ ਵਾਰਦਾਤ ਦੁਕਾਨ ਦੇ ਅੰਦਰ ਲੱਗੇ ਸੀਸੀਟੀਵੀ ਕੈਮਰੇ 'ਚ ਹੋ ਗਈ ਕੈਦ। ਸਾਰੀ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਰਮੇਸ਼ ਕੁਮਾਰ ਨੇ ਦੱਸਿਆ ਕਿ ਉਹ ਅੱਜ ਆਪਣੀ ਦੁਕਾਨ ਤੇ ਮੌਜੂਦ ਸੀ ਤਾਂ ਕਰੀਬ ਸਾਢੇ ਨੌ ਵਜੇ ਅਪ- ਅਣਪਛਾਤੇ ਨੌਜਵਾਨ ਮੋਟਰਸਾਈਕਲ ਸਵਾਰ ਹੋ ਕੇ ਆਏ ਤੇ ਪਿਸਤੌਲ ਦਿਖਾ ਕੇ ਉਹਨਾਂ ਦੀ ਦੁਕਾਨ ਦੇ ਗੱਲੇ ਵਿੱਚੋਂ ਪਏ ਕਰੀਬ ਪੰਜਾਹ ਹਜ਼ਾਰ ਰੁਪਏ ਲੈ ਕੇ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਉਕਤ ਲੁਟੇਰਿਆਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੰਦਿਆਂ ਦੀ ਸਾਰੀ ਵੀਡੀਓ ਦੁਕਾਨ ਤੇ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ ਹੈ। ਉਧਰ ਇਸ ਸਾਰੇ ਮਾਮਲੇ ਦੀ ਸੂਚਨਾ ਮਿਲਣ ਤੇ ਮੌਕੇ ਤੇ ਐਸਪੀ ਫਗਵਾੜਾ, ਡੀਐਸਪੀ ਫਗਵਾੜਾ ਸਮੇਤ ਪੁਲਿਸ ਪਾਰਟੀ ਉੱਥੇ ਪਹੁੰਚੇ ਤੇ ਘਟਨਾ ਦਾ ਜਾਇਜ਼ਾ ਲੈਂਦੇ ਹੋਏ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਦੇਖੋ ਕਿਸ ਤਰ੍ਹਾਂ ਨੌਜਵਾਨਾਂ ਵੱਲੋਂ ਪਿਸਤੌਲ ਦੀ ਨੋਕ ਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਜੀ ਆਪਣਾ?
ਰਮੇਸ਼ ਕੁਮਾਰ।
ਹਾਂਜੀ, ਕੀ ਮਾਮਲਾ ਕੀ ਹੈ ਸਾਰਾ ਜਰਾ?
ਸਰ, ਨੌ ਵੱਜ ਕੇ ਪੱਚੀ ਮਿੰਟ ਤੇ ਕੋਈ ਬੰਦੇ ਤਿੰਨ ਆਏ ਅੰਦਰ। ਨੌ ਵੱਜ ਕੇ ਪੱਚੀ ਮਿੰਟ ਬੰਦੇ ਤਿੰਨ ਅੰਦਰ ਆਏ, ਦੁਕਾਨ ਤੇ ਇਕੱਲਾ ਸੀ ਜੀ, ਤਾਂ ਉਹ ਗਨ ਪੁਆਇੰਟ ਤੇ ਰੱਖ ਕੇ ਮੈਨੂੰ ਲੁੱਟ ਕੇ ਲੈ ਗਏ।
ਹਾਂਜੀ, ਕਾਹਤੇ ਆਏ ਸੀਗੇ ਉਹ?
ਮੋਟਰਸਾਈਕਲ ਤੇ ਸੀ ਜੀ।
ਮੂੰਹ ਬੰਨੇ ਸੀ ਉਹਨਾਂ ਨੇ?
ਹਾਂਜੀ, ਮੂੰਹ ਬੰਨੇ ਹੋਏ ਸੀ।
ਤੇ ਮਤਲਬ ਕਿ ਨੰਬਰ ਵਗੈਰਾ ਮੋਟਰਸਾਈਕਲ ਦਾ ਕੋਈ?
ਨਹੀਂ ਜੀ ਨਹੀਂ, ਮੈਨੂੰ ਨਹੀਂ ਪਤਾ ਜੀ।
ਕੋਈ ਸੀਸੀਟੀ ਕੈਮਰੇ 'ਚ ਆਏ ਹੋਣ?
ਕੈਮਰੇ ਵਿੱਚ ਆਏ ਹੋਏ ਆ ਜੀ।
ਤੇ ਕੋਈ ਨਗਦੀ ਵਗੈਰਾ ਵੀ ਲੈ ਗਏ ਜਾਂ ਕਿੰਨੇ ਲੈ ਗਏ ਜੀ?
ਪੈਸੇ ਲੈ ਕੇ ਗਏ ਸਾਰੇ, ਚਾਲੀ ਪੰਜਾਹ ਹਜ਼ਾਰ ਤਕਰੀਬ ਲੈ ਗਏ ਜੀ।
ਕੈਸ਼?
ਕੈਸ਼ ਹੀ ਸਰ।
ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਬਾਹਰ ਖੜੇ ਪੁਲਿਸ ਵਾਲੇ।
ਪੁਲਿਸ ਆਈ ਸੀ ਮੌਕੇ ਤੇ?
ਸਰ, ਮੌਕੇ ਤੇ ਨਹੀਂ ਆਏ ਜੀ, ਬਾਅਦ ਚੋਂ ਆਏ ਜੀ।
ਤੇ ਕਿਸ ਰੋਡ ਦੇ ਉੱਪਰ ਇਹ ਦੁਕਾਨ ਆ ਆਪਣੀ, ਕਾਹਦੀ ਆ ਦੁਕਾਨ?
Bansal Medicos, near Virk hospital, Phagwara.
ਕੋਈ ਨਹੀਂ, ਮਾਮਲਾ ਕੁਛ ਨਹੀਂ ਜੀ, ਇੱਥੇ ਤਕਰੀਬਨ ਨੌ ਵਜੇ ਪੱਚੀ ਮਿੰਟ ਟਾਈਮ ਸੀਗਾ।
ਕੀ ਹੈ ਜਿਹੜਾ?
ਸਾਡੇ ਬਾਂਸਲ ਮੈਡੀਕਲ ਪ੍ਰੋਪਰਾਈਟਰ ਜਿਹੜੇ ਪਾਰਟਨਰ ਰਮੇਸ਼ ਕੁਮਾਰ ਬਾਂਸਲ ਜੀ ਇਕੱਲੇ ਸੀ ਦੁਕਾਨ ਤੇ। ਤਿੰਨ ਬੰਦੇ ਆਏ ਆ, ਉਹਨਾਂ ਨੇ ਮੂੰਹ ਬੰਨੇ ਸੀਗੇ, ਰਿਵਾਲਵਰ ਦੀ ਨੋਕ ਤੇ ਸਾਰਾ ਲੁੱਟ ਕੇ ਲੈ ਗਏ ਆ। ਉਹਨੇ ਮੁੰਡੇ ਨੇ ਬਹੁਤ ਜਦੋਜਹਿਦ ਕੀਤੀ ਆ, ਲੜਨ ਦੀ ਕੋਸ਼ਿਸ਼ ਕੀਤੀ ਆ, ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ ਆ, ਉਹਨੇ ਸਟੂਲ ਵੀ ਚੱਕਿਆ ਵਾ, ਉਹਨਾਂ ਕੋਲ ਗਨ ਸੀਗੀ ਤੇ ਸਾਰਾ ਅੰਦਰ ਕਾਊਂਟਰ ਤੇ ਛਾਲ ਮਾਰ ਕੇ ਸਾਰਾ ਜਿੰਨਾ ਕੈਸ਼ ਸੀ ਚਾਲੀ ਪੰਜਾਹ ਸੱਠ ਹਜ਼ਾਰ ਰੁਪਇਆ ਕੱਢ ਕੇ ਲੈ ਗਿਆ ਵਾ। ਇੱਧਰੋਂ ਜਾਣ ਲੱਗੇ ਤੇ ਸਪਰਾ ਸਾਹਿਬ ਵੱਲੋਂ ਆਏ ਆ, ਆਏ ਇੱਧਰੋਂ ਹੈਗੇ ਆ ਸਿਨੇਮਾ ਰੋਡ ਤੋਂ।
ਸਰ, ਕਿੰਨੇ ਵਿਅਕਤੀ ਆਏ ਸੀਗੇ?
ਤਿੰਨ ਬੰਦੇ,
ਤਿੰਨ ਬੰਦੇ ਕਾਹਤੇ ਆਏ ਸੀਗੇ ਸਰ?
ਮੋਟਰਸਾਈਕਲ ਤੇ।
ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਕੀਤੀ ਇੱਕ ਪੁਲਿਸ ਆਈ ਹੋਈ ਹੈ, ਮੌਕੇ ਆਈ ਹੋਈ ਹੈ।
ਕੰਪਲੇਂਟ ਪਾਈ ਸੀ?
ਹਾਂਜੀ ਹਾਂਜੀ।
ਕੀ ਇਹ ਜਿਹੜਾ?
ਹਾਂਜੀ, ਮੈਡੀਕਲ ਸ਼ਾਪ ਤੇ ਆਏ ਸੀ। ਇੱਥੇ ਅਹ, ਪਤਾ ਲੱਗਿਆ ਸੀ ਕਿ ਇੱਥੇ ਪਲਸਰ ਦੇ ਮੋਟਰਸਾਈਕਲ ਆਏ ਸੀ ਬੰਦੇ ਤਿੰਨ ਜਣੇ, ਜਿਹਨਾਂ ਇੱਥੋਂ ਅਹ, ਖੋਹ ਕਰਕੇ ਲੈ ਕੇ ਗਏ ਨੇ ਇਹਨਾਂ ਤੋਂ।
ਸਰ, ਕਿੰਨੀ ਖੋਹ ਲੈ ਗਏ?
ਹਜੇ ਫਿਲਹਾਲ ਤਾਂ ਇਹ ਪੰਜਾਹ ਕੁ ਹਜ਼ਾਰ ਦੱਸ ਰਹੇ, ਬਾਕੀ ਬਾਅਦ ਚੋਂ ਜੋ ਤਫਤੀਸ਼ ਦੇ ਅੰਦਰ ਆਊਗੀ ਉਸ ਤੋਂ ਦੱਸਿਆ ਜਾਊਗਾ।
ਸਰ, ਕੋਈ ਗਨ ਪੁਆਇੰਟ ਤੇ ਲੈ ਗਏ ਜਾਂ ਕਿੱਦਾਂ?
ਹਾਂ, ਹਾਂਜੀ, ਵੀਡੀਓ ਦੇਖ ਰਹੇ ਆ, ਇਹ ਕਹਿ ਤਾਂ ਇਹੀ ਰਹੇ ਨੇ, ਬਾਕੀ ਜੋ ਵੀਡੀਓ ਤਫਤੀਸ਼ ਤੋਂ ਬਾਅਦ ਪਤਾ ਲੱਗੂ।
ਸੀਸੀਟੀ ਕੈਮਰੇ 'ਚ ਆਏ ਬੰਦੇ?
ਸੀਸੀਟੀਵੀ ਕੈਮਰੇ ਮਿਲੇ ਨੇ ਤੇ ਹੁਣ ਉਹਨਾਂ ਦੀ ਜਲਦੀ ਜਲਦੀ ਭਾਲ ਕੀਤੀ।
ਸਰ, ਕਿਸ ਉੱਪਰ ਰੋਡ ਦੇ ਉੱਪਰ ਦੁਕਾਨ ਹੈ?
ਇਹ ਹਰਗੋਬਿੰਦ ਨਗਰ ਰੋਡ ਤੇ ਹੀ ਹੈ।
ਕਾਹਦੀ ਦੁਕਾਨ ਹੈ ਸਰ?
ਇਹ ਮੈਡੀਕਲ ਸ਼ਾਪ ਹੈ, ਵਿੱਚ ਮਿਕਸ ਜਿਹਾ ਸਮਾਨ ਹੈ ਤੇ ਉਸ ਦੁਕਾਨ ਤੋਂ ਲੈ ਕੇ ਆਏ।